ਰਾਣੇ ਬਾਈ, ਤੂੰ ਆ ਕੀ ਕਹਿ ਦਿੱਤਾ ਯਾਰ? ਤੂੰ ਸਿਆਣਾ ਬਿਆਣਾ ਬੰਦਾ ਹਨਾ, ਤੂੰ ਕੀ ਕਹਿ ਦਿੱਤਾ ਵੀ ਮੈਂ ਮੰਦਿਰ ਗੁਰਦੁਆਰੇ ਨਹੀਂ ਜਾਂਦਾ ਗਾ? ਇਹ ਗੱਲ ਤੈਨੂੰ ਕਹਿਣੀ ਸ਼ੋਭਾ ਦਿੰਦੀ ਆ? ਪਹਿਲਾਂ ਗੱਲ ਸੁਣੋ।
ਅੱਜ ਤਾਂ ਇਹ ਨਹੀਂ ਬਰਦਾਸ਼ਤ ਹੋਈ ਜਦੋਂ ਮੇਰੇ ਮੂੰਹ 'ਚ ਜਦੋਂ ਇਹ ਸ਼ਬਦ ਨਿਕਲੇ ਕਿ ਮੈਂ ਮੰਦਿਰ ਗੁਰਦੁਆਰੇ ਨਹੀਂ ਜਾਂਦਾ। ਮੈਂ ਕਿਹਾ ਨਹੀਂ ਜਾਂਦਾ, ਮੈਂ ਇਹ ਕਿਹਾ ਮੈਂ ਮੰਦਿਰ ਗੁਰਦੁਆਰੇ ਨੂੰ ਮੰਨਦਾ ਨਹੀਂ। ਮੈਂ ਇਹ ਥੋੜੀ ਕਿਹਾ ਕਿ ਮੈਂ ਗੁਰਬਾਣੀ ਨੂੰ ਨਹੀਂ ਮੰਨਦਾ। ਮੈਂ ਕਿਹਾ ਮੈਂ ਮੰਦਿਰ ਗੁਰਦੁਆਰੇ ਮਸਜਿਦ ਨਹੀਂ ਜਾਂਦਾ, ਪਰ ਮੈਂ ਇਹ ਤਾਂ ਨਹੀਂ ਕਿਹਾ ਮੈਂ ਕਦੇ ਨਹੀਂ ਜਾਂਦਾ। ਮੈਂ ਮਤਲਬ ਅੰਧ ਵਿਸ਼ਵਾਸ ਦੇ ਵਿੱਚ ਮੱਥੇ ਰਗੜਨ ਦੇ ਵਿੱਚ ਨਹੀਂ ਯਕੀਨ ਰੱਖਦਾ। ਮੈਂ ਕਿਰਤ ਦੇ ਵਿੱਚ ਕਰਤਾ ਪੁਰਖ ਨਿਰਭਉ ਨਿਰਵੈਰ ਹੋਣ ਦੇ ਵਿੱਚ ਯਕੀਨ ਰੱਖਦਾ। ਪਰ ਹੇ ਗੁਰੂ ਨਾਨਕ, ਮੈਂ ਨਿਰਵੈਰ ਤਾਂ ਹਾਂ, ਪਰ ਮੈਨੂੰ ਕੁਝ ਲੋਕ ਨਿਰਭਉ ਨਹੀਂ ਹੋਣ ਦਿੰਦੇ। ਜੇ ਮੈਂ ਸੱਚ ਬੋਲੂੰਗਾ ਮੇਰਾ ਗਲਾ ਵੱਢ ਦੇਣਗੇ, ਮੇਰੀ ਮਾਂ ਭੈਣ ਇੱਕ ਕਰ ਦੇਣਗੇ। ਉਹ ਵੇਲੇ
ਕਹਿ ਰਿਹਾ ਸੀਗਾ ਕਿ ਮੈਂ ਮੰਦਿਰ ਗੁਰਦੁਆਰੇ ਨਹੀਂ ਜਾਂਦਾ ਗਾ, ਪਰ ਇਹਦਾ ਮਤਲਬ ਇਹ ਨਹੀਂ ਹੈਗਾ ਕਿ ਮੈਂ ਗੁਰਬਾਣੀ ਨੂੰ ਨਹੀਂ ਮੰਨਦਾ। ਠੀਕ ਆ, ਲੋਕ ਪਤਾ ਕੀ ਕਹਿੰਦੇ ਆ ਕਿ ਜੇ ਕੋਈ ਘੋਨਾ ਮੋਨਾ ਏ ਉਹ ਰੱਬ ਦਾ ਉਪਾਸਕ ਹੀ ਨਹੀਂ ਹੋ ਸਕਦਾ ਗਾ। ਰੱਬ ਨੂੰ ਮੰਨਣ ਵਾਲਾ ਫੁੱਲ ਬਟਾ ਫੁੱਲ ਹੋਣਾ ਚਾਹੀਦਾ ਗਾ। ਜਿਸ ਤਰ੍ਹਾਂ ਕਿ ਨੇਚਰ ਨੇ ਬੰਦੇ ਨੂੰ ਉਸਾਰਿਆ ਏ, ਜਿਸ ਤਰ੍ਹਾਂ ਕਿ ਉਹਦੇ ਸਾਰੇ ਵਾਲ ਵੱਧਦੇ ਆ, ਪਰ ਨੇਚਰ ਨੇ ਕੱਪੜਾ ਵੀ ਨਹੀਂ ਦਿੱਤਾ ਗਾ। ਠੀਕ ਆ, ਵੀ ਜਿਸ ਤਰ੍ਹਾਂ ਨੇਚਰ ਨੇ ਬੰਦੇ ਨੂੰ ਬਣਾਇਆ ਏ, ਉਹ ਕੁਛ ਵੀ ਕੱਟ ਵੱਢ ਨਾ ਕਰੇ, that is the real person, ਮਤਲਬ ਉਹ ਅਸਲੀ ਇਨਸਾਨ ਆ। ਪਰ ਗੱਲ ਆ ਰਹੀ ਆ ਕਿ ਉਹਨੂੰ ਲੋਕ ਇੱਥੇ ਵੀ ਟੋਕ ਰਹੇ ਆ, ਕਹਿ ਰਹੇ ਆ ਕਿ ਤੂੰ ਇਸ ਤਰ੍ਹਾਂ ਕਿਹਾ ਕਿਉਂ, ਤੂੰ ਕਿਵੇਂ ਕਹਿ ਸਕਦਾ ਕਿ ਮੈਂ ਮੰਦਿਰ ਗੁਰਦੁਆਰੇ ਨਹੀਂ ਜਾਂਦਾ ਗਾ। ਇਸ ਗੱਲੋਂ ਉਸਦਾ ਵਿਰੋਧ ਹੋ ਰਿਹਾ ਗਾ। ਉਹ ਕਹਿੰਦਾ ਮੈਂ ਅਰਦਾਸ ਵਰਗੀਆਂ ਫਿਲਮਾਂ ਲਿਖੀਆਂ ਤਾਂ ਮੈਂ ਬਿਨਾਂ ਜਾਣਕਾਰੀ ਤੋਂ ਲਿਖਦੀ ਹਾਂ। ਅਰਦਾਸ ਫਿਲਮ ਨੂੰ ਸਾਰਿਆਂ ਨੇ ਦੇਖੀ, ਮੈਂ ਵੀ ਦੇਖੀ ਆ, ਬਹੁਤ ਪਸੰਦ ਆਈ ਦਿਲ ਨੂੰ ਮੇਰੇ। ਪਹਿਲੀ ਕੋਈ ਪੰਜਾਬੀ ਫਿਲਮ ਲੱਗੀ ਆ ਤਾਂ ਉਹ ਅਰਦਾਸ ਆ। ਠੀਕ ਆ, ਜਿਸ ਤਰ੍ਹਾਂ ਗੁਰਬਾਣੀ ਦਾ ਗਿਆਨ ਉਹਦੇ ਵਿੱਚ ਵੰਡਿਆ ਗਿਆ ਨਾ, ਸਹੁੰ ਲੱਗੇ ਉਹ ਦਿਲ ਨੂੰ ਭਾ ਗਿਆ। ਇਸ ਤਰ੍ਹਾਂ ਪ੍ਰਚਾਰ ਹੋਣਾ ਚਾਹੀਦਾ ਗਾ ਫਿਲਮਾਂ ਦੇ ਜ਼ਰੀਏ, ਨਾਟਕਾਂ ਦੇ ਜ਼ਰੀਏ, ਕਿਸ ਚੀਜ਼ ਦੇ ਵੀ ਜ਼ਰੀਏ। ਹੁਣ ਗੱਲ ਕੀ ਹੋ ਗਈ, ਉਹ ਕਹਿ ਬੈਠਾ ਕਿ ਮੈਂ ਮੰਦਿਰ ਗੁਰਦੁਆਰੇ ਨਹੀਂ ਜਾਂਦਾ, ਮਤਲਬ ਕਿ ਉਹ ਅਕਸਰ ਨਹੀਂ ਜਾਂਦਾ, ਜਾਂ ਉਹ ਕਹਿ ਰਿਹਾ ਕਿ ਮੈਨੂੰ ਤੁਸੀਂ ਧੱਕੇ ਨਾਲ ਉੱਥੇ ਨਹੀਂ ਭੇਜ ਸਕਦੇ ਕਿਉਂਕਿ ਮੈਂ ਗੁਰਬਾਣੀ ਨੂੰ ਸਮਝਿਆ ਏ, ਮੈਂ ਉਹਨੂੰ ਪੜ੍ਹਦਾ ਏ। ਇਹ ਉਹ ਬਾਈ ਦੇ ਸ਼ਬਦ ਆ। ਠੀਕ ਆ, ਉਹ ਸ਼ੁਰੂ ਤੋਂ ਕਿਤਾਬਾਂ ਪੜ੍ਹਨ ਦੀ ਉਹਨੂੰ ਆਦਤ ਆ, ਜਦੋਂ ਦਾ ਉਹ ਐਕਟਰ ਵੀ ਨਹੀਂ ਬਣਿਆ ਸੀਗਾ।
ਤਾਂ ਜਿਹੜਾ ਬੰਦਾ ਕਿਤਾਬਾਂ ਪੜ੍ਹਦਾ ਏ, that's ਮੀਨ ਉਸਦੇ ਉਹ ਨਿਊਰੋ ਕਨੈਕਸ਼ਨ ਉਹਦੇ ਬ੍ਰੇਨ ਦੇ ਵਿੱਚ ਵੱਧ ਹੁੰਦੇ ਆ। Neuro connection in the sense ਵੀ ਦਿਮਾਗ ਦੀ ਕਨੈਕਟੀਵਿਟੀ ਸਿਰ ਦੇ ਵਿੱਚ ਵੱਧ ਹੁੰਦੀ ਆ, ਵੀ ਉਹ ਕੋਈ ਵੀ ਚੀਜ਼ ਜਲਦੀ ਸੋਚ ਸਕਦਾ, ਵੀ ਸਟਰੋਂਗ ਆ, ਦੂਜੇ ਲੋਕਾਂ ਨਾਲੋਂ ਦਿਮਾਗ ਉਹਦਾ ਵੱਧ ਸਟਰੋਂਗ ਹੁੰਦਾ ਗਾ। ਔਰ ਜਿਹੜਾ ਬੰਦਾ ਗੁਰਬਾਣੀ ਨੂੰ ਪੜ੍ਹਦਾ ਏ ਪਲੱਸ ਉਸਦੇ ਅਰਥ ਸਮਝਦਾ ਏ, ਅਰਥ ਸਮਝਣਾ ਵੀ ਵੱਡੀ ਗੱਲ ਨਹੀਂ ਹੁੰਦਾ, ਅਰਥਾਂ ਦੇ ਨਾਲ ਚੱਲਣਾ, ਅਰਥਾਂ ਨੂੰ ਧਾਰਨ ਕਰਨਾ ਆਪਣੇ ਆਪ 'ਤੇ ਅਤੇ ਉਹ ਆਪਣੇ ਜੀਵਨ ਦੇ ਉੱਤੇ ਉਹਨੂੰ ਉਵੇਂ ਲੈ ਕੇ ਚੱਲਣਾ, ਇਹ ਵੱਡੀ ਗੱਲ ਹੁੰਦੀ ਆ। ਤਾਂ ਉਹੀ ਉਹ ਗੱਲ ਕਹਿ ਰਿਹਾ ਗਾ, ਪਰ ਇੱਥੇ ਕੀ ਹੋ ਰਿਹਾ, ਉਹ ਕਹਿੰਦਾ ਵੀ ਮੈਨੂੰ ਗਾਲਾਂ ਕੱਢ ਰਹੇ ਆ ਲੋਕ, ਮੇਰੇ ਪਿਓ ਨੂੰ ਗਾਲਾਂ ਕੱਢ ਰਹੇ ਆ, ਮੇਰੀ ਮਾਂ ਨੂੰ, ਮੇਰੀ ਭੈਣ ਨੂੰ, ਕਿ ਤੂੰ ਇਹ ਕਹਿ ਦਿੱਤਾ ਮੈਂ ਗੁਰਦੁਆਰੇ ਜਾਂ ਮੰਦਰ ਨਹੀਂ ਜਾਂਦਾ ਗਾ। ਤੁਸੀਂ ਮੈਨੂੰ ਦੱਸੋ ਇਹ ਗੱਲ ਦੇ ਵਿੱਚ ਕੌਣ ਸਹੀ ਆ, ਕੌਣ ਗਲਤ ਆ? ਠੀਕ ਆ, ਕਿਉਂਕਿ ਇਸ ਤਰ੍ਹਾਂ ਦੇ ਸੈਂਸਟਿਵ ਜਿਹੜੇ ਮੁੱਦੇ ਹੁੰਦੇ ਆ, ਕਿਸੇ ਦੀ ਵੀ ਇਸ ਮੁੱਦਿਆਂ 'ਤੇ ਗੱਲ ਕਰਨ ਦੀ ਹਿੰਮਤ ਨਹੀਂ ਹੁੰਦੀ ਗੀ। ਤਾਂ ਜਿਹੜੀ ਰਾਣਾ ਜੀ ਨੇ ਆਪਣੀ ਜ਼ਬਾਨੋਂ ਜਿਹੜੀ ਗੱਲ ਬੋਲੀ ਆ, ਉਹ ਮੈਂ ਤੁਹਾਡੇ ਸਾਹਮਣੇ ਪੇਸ਼ ਕੀਤੀ ਆ। ਤੁਸੀਂ ਦੱਸੋ, ਤੁਸੀਂ ਇਹ ਗੱਲ ਨਾਲ ਕਿੰਨਾ ਕੁ ਸਹਿਮਤ ਆ? ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਰੱਖਣਾ, ਮੈਂ ਤੁਹਾਡੇ ਕਮੈਂਟ ਦਾ ਵੇਟ ਕਰੂੰਗਾ।